ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਜੇ ਅੱਜ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਗੱਲ ਕਰੀਏ, ਜੋ ਬਹੁਤ ਚੋਟੀ ਦੀਆਂ ਟੀਮਾਂ ਬਣ ਚੁੱਕੀਆਂ, ਜੋ ਕੱਲ ਨੂੰ ਕਿਸ਼ਨਪੁਰੇ ਦੀ ਧਰਤੀ ਤੇ ਵੱਡਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੱਗਣਗੀਆਂ ਰੌਣਕਾਂ ਤੇ ਬੈਸਟਾਂ ਨੂੰ ਹੋਣਗੀਆਂ ਲੰਡੀਆਂ ਜੀਪਾਂ। ਬਹੁਤ ਵਧੀਆ ਪ੍ਰਾਈਜ਼ ਰੱਖੇ ਗਏ ਆ ਤੇ ਸਾਰੇ ਹੀ ਚੋਟੀ ਦੇ ਸੁਪਰ ਡੂਪਰ ਸਟਾਰ ਸਾਰੇ ਹੀ ਪੁੱਜ ਰਹੇ ਆ। ਅੱਜ ਕੱਲ ਨੂੰ ਕਿਸ਼ਨਪੁਰੇ ਦੀ ਧਰਤੀ ਤੇ ਜੋ ਪਲੇਅਰ ਪੁੱਜਣੇ, ਆਪਾਂ ਨੂੰ ਜੋ ਕਮੇਟੀ ਵੱਲੋਂ ਕਲੀਅਰ ਹੋਏ ਆ, ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ ਕਰਦੇ ਆ। ਬਹੁਤ ਚੋਟੀ ਦੀਆਂ ਟੀਮਾਂ ਬਣ ਗਈਆਂ ਤੇ ਚੋਟੀ ਦੇ ਸੁਪਰਸਟਾਰ ਖੇਡਣਗੇ। ਕਈ ਪਲੇਅਰ ਇਦਾਂ ਦੇ ਆ ਜਿਨ੍ਹਾਂ ਨੇ ਕੱਲ ਨੂੰ ਪੰਜਾਬ ਦੇ ਸੀਜ਼ਨ ਦੀ ਸ਼ੁਰੂਆਤ ਕਰਨੀ ਆ। ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਤੋਂ ਵਾਪਸ ਆਏ ਆ ਤੇ ਜਿਨ੍ਹਾਂ ਨੇ ਕੱਲ ਨੂੰ ਸ਼ੁਰੂਆਤ ਕਰਨੀ ਆ ਜੇ ਪੰਜਾਬ ਦੇ ਸੀਜ਼ਨ ਦੀ। ਵੱਡੇ ਵੱਡੇ ਖਿਡਾਰੀ ਸੁਪਰਸਟਾਰ ਖੇਡਣ ਜਾ ਰਹੇ ਆ। ਜੇ ਆਪਾਂ ਗੱਲ ਕਰੀਏ ਜਿਵੇਂ ਇੱਥੇ ਟੀਮਾਂ ਦੀ, ਟੀਮ ਇੱਥੇ ਜਿਵੇਂ ਖੇਡੂਗੀ ਲੰਡੀਆਂ ਜੀਪਾਂ ਬੈਸਟਾਂ ਨੂੰ। ਮਿੱਤਰੋ, ਤੁਹਾਨੂੰ ਇਹ ਵੀ ਦੱਸ ਦਈਏ ਕਿੱਧਰ ਨੂੰ ਜਾਣਗੀਆਂ ਲੰਡੀਆਂ ਜੀਪਾਂ, ਵੇਖ ਕੇ ਜਰੂਰ ਦੱਸਿਓ ਜੋ ਟੀਮਾਂ ਤੇ ਖਿਡਾਰੀ ਆ। ਜੇ ਆਪਾਂ ਟੀਮਾਂ ਦੀ ਗੱਲ ਕਰੀਏ, ਜਿਵੇਂ ਕਿਸ਼ਨਪੁਰੇ ਕਲਾਂ ਦੀ ਧਰਤੀ ਤੇ ਟੀਮਾਂ ਆਲ ਓਪਨ ਦੀਆਂ, ਪਹਿਲੀ ਟੀਮ ਖੇਡੇਗੀ ਸੰਤ ਬਾਬਾ ਵਿਕਾਸ ਸਿੰਘ ਜੀ ਕਬੱਡੀ ਕਲੱਬ, ਵਿਸਾਖਾ ਸਿੰਘ ਜੀ ਕਬੱਡੀ ਕਲੱਬ ਕਿਸ਼ਨਪੁਰੇ ਦੇ ਨਾਮ ਤੇ। ਦੂਜੀ ਟੀਮ ਖੇਡੇਗੀ ਅਨੰਦਪੁਰ ਸਾਹਿਬ ਭੋਲੇਵਾਲ ਦੇ ਨਾਂ ਤੇ। ਤੀਜੀ ਟੀਮ ਖੇਡੇਗੀ ਮਾਨਕ ਕਬੱਡੀ ਕਲੱਬ ਫਗਵਾੜਾ। ਚੌਥੀ ਟੀਮ ਖੇਡੇਗੀ ਕਬੱਡੀ ਕਲੱਬ ਬੁੱਟਰ। ਪੰਜਵੀਂ ਟੀਮ ਖੇਡੇਗੀ ਗੁਰਦਾਸਪੁਰ ਲਾਇਨਜ਼। ਛੇਵੀਂ ਟੀਮ ਖੇਡੇਗੀ ਗੱਗੀ ਲੋਪੋ ਮਾਲਵਾ। ਸੱਤਵੀਂ ਟੀਮ ਖੇਡੇਗੀ ਕਬੱਡੀ ਕਲੱਬ ਮਹਿਮਦਵਾਲ। ਅੱਠਵੀਂ ਟੀਮ ਖੇਡੇਗੀ ਤੇਜਾ ਸਿੰਘ ਵਾਲਾ, ਜੋ ਮਾਝੇ ਤੋਂ ਟੀਮ ਬੁੱਕ ਹੋਈ ਆ। ਤੇ ਜੇ ਆਪਾਂ ਖਿਡਾਰੀਆਂ ਦੀ ਗੱਲ ਕਰੀਏ, ਜੋ ਆਪਾਂ ਨੂੰ ਹਲੇ ਇੱਕ ਦਿਨ ਪਹਿਲਾਂ ਅਪਡੇਟ ਮਿਲੀ ਆ, ਬਹੁਤ ਕੁਝ ਚੇਂਜ ਹੋ ਸਕਦਾ। ਜੋ ਆਪਾਂ ਤਕਰੀਬਨ ਆਪਾਂ ਨੂੰ ਕਮੇਟੀ ਨੇ ਕਿਹਾ ਇਹ ਖਿਡਾਰੀ ਪਹੁੰਚ ਰਹੇ ਆ, ਆਪਾਂ ਤੁਹਾਨੂੰ ਉਹ ਦੱਸ ਰਹੇ ਆ। ਜੇ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਜਿਵੇਂ ਅਨੰਦਪੁਰ ਸਾਹਿਬ ਭੋਲੇਵਾਲ ਵਿੱਚ ਮਨੀਸ਼ ਬਾਹੂ ਅਕਬਰਪੁਰ, ਗੋਰਾ ਰਸਾਲੂ, ਅਮਨ ਦਿਉਰਾ, ਮੋਹਿਤ ਡੀਂਗ, ਭੋਲੂ ਮੋਰਕੀ, ਬਿੰਦਰ ਦਿਉਰਾ, ਰਵੀ ਦਿਉਰਾ 50% ਖੇਡ ਸਕਦਾ ਕਿਸ਼ਨਪੁਰੇ ਕੱਲ੍ਹ ਨੂੰ। ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣ ਗਈ ਗੁਰਦਾਸਪੁਰ ਲਾਇਨਜ਼, ਜਿਸ ਵਿੱਚ ਜਸ਼ਨ ਆਲਮਗੀਰ, ਰਕੇਸ਼ ਬੋਪਰ, ਗੁਰਵਿੰਦਰ ਘਾਂਗਾ, ਦੀਪ ਦਬੁਰਜੀ, ਪੰਮਾ ਮੋਹਾਲੀ, ਚੋਟੀ ਦੇ ਸੁਪਰਸਟਾਰ। ਗੁਰਦਾਸਪੁਰ ਲਾਇਨਜ਼ ਵਿੱਚ ਵੀ ਹੋਰ ਪਲੇਅਰ ਹੋਣਗੇ। ਹਲੇ ਤੱਕ ਜਿੰਨੇ ਕੁ ਕਲੀਅਰ ਹੋਏ ਆ, ਇੱਕ ਦਿਨ ਪਹਿਲਾਂ ਦੱਸ ਰਹੇ ਆ ਆਪਾਂ ਅਪਡੇਟ। ਬਾਕੀ ਬਹੁਤ ਕੁਝ ਸਵੇਰ 10 ਮਿੰਟ ਪਹਿਲਾਂ ਵੀ ਖਿਡਾਰੀ ਗਰਾਊਂਡ ਵਿੱਚ ਜਾਣ ਤੋਂ 10 ਮਿੰਟ ਪਹਿਲਾਂ ਵੀ ਚੇਂਜ ਹੋ ਜਾਂਦੇ ਆ ਬਹੁਤ ਬਹੁਤ ਖਿਡਾਰੀ। ਜੇ ਆਪਾਂ ਅਗਲੀ ਟੀਮ ਗੱਗੀ ਲੋਪੋ ਮਾਲਵਾ ਦੀ ਗੱਲ ਕਰੀਏ, ਉਸ ਵਿੱਚ ਜੋ ਆਪਾਂ ਨੂੰ ਦੱਸਿਆ ਗਿਆ ਵਾਹਿਗੁਰੂ ਸੀਚੇਵਾਲ, ਰਾਜੂ ਖੋਸਾ ਕੋਟਲਾ, ਹਰਮਨ ਘੋਲੀਆ, ਰੁਪਿੰਦਰ ਦੋਦਾ ਵੀ ਕਹਿ ਰਹੇ ਆ, ਪਰ ਰੁਪਿੰਦਰ ਦੇ 50% ਚਾਂਸ ਆ, ਸ਼ਾਇਦ ਹੀ ਖੇਡੇ ਕੱਲ੍ਹ ਨੂੰ। ਤੇ ਸ਼ਰਨਾ ਡੱਗੋ ਰਮਾਣਾ, ਰੋਮੀ ਲਹਾਰਾ, ਸੁੱਖਾ ਜਿਉਣ ਵਾਲਾ ਤੇ ਬਹੁਤ ਚੋਟੀ ਦੀ ਟੀਮ ਇਹ ਵੀ। ਗੱਗੀ ਲੋਪੋ ਮਾਲਵਾ ਵੀ ਕੱਲ੍ਹ ਨੂੰ ਚੋਟੀ ਦੇ ਸੁਪਰਸਟਾਰਾਂ ਨਾਲ ਲੈਸ ਹੋ ਕੇ ਪਹੁੰਚ ਰਹੀ ਆ। ਪੈਸਟਲ ਭਿੰਡਰ, ਸੁਖਵੀਰ ਗੁਰੂਸਰ, ਹੋਰ ਵੀ ਸਾਰੇ ਹੀ ਚੋਟੀ ਦੇ ਸੁਪਰਸਟਾਰ ਪੁੱਜ ਰਹੇ ਆ ਇਸ ਕਬੱਡੀ ਕੱਪ ਤੇ। ਜੋ ਆਪਾਂ ਨੂੰ ਅਪਡੇਟ ਕਲੀਅਰ ਹੋਈ ਸੀ, ਆਪਾਂ ਤੁਹਾਨੂੰ ਉਹ ਦੱਸੀ ਆ। ਮੌਕੇ ਤੇ ਇੱਕ ਅੱਧਾ ਖਿਡਾਰੀ ਚੇਂਜ ਵੀ ਹੋ ਸਕਦਾ, ਬਹੁਤ ਕੁਝ ਚੇਂਜ ਹੋਣਾ। ਬਾਕੀ ਆਪਾਂ ਪਹਿਲਾਂ ਇੱਕ ਦਿਨ
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।